ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ, ਜਿਵੇਂ ਕਿ ਇਹ ਲਿਪਸਟਿਕਾਂ ਹੁੰਦੀਆਂ ਜੀ ਬਰੱਸ਼ ਵਾਲੀਆਂ, ਤੇ ਹਰ ਇੱਕ ਭੈਣਾਂ ਕੋਲੇ ਹੁੰਦੀਆਂ ਇਹ ਲਗਾਉਣ ਲਈ। ਤੇ ਇਹ ਕਈ ਵਾਰ ਜੀ ਬਹੁਤ ਜ਼ਿਆਦਾ ਮਹਿੰਗੀਆਂ ਵੀ ਆਉਂਦੀਆਂ ਤੇ ਕੋਈ ਚਲੋ ਸਸਤੀਆਂ ਵੀ ਹੁੰਦੀਆਂ। ਤੇ ਕਈ ਵਾਰ ਆਪਣੇ ਫੇਵਰਟ ਕਲਰ ਹੁੰਦੇ ਆ ਜੀ ਇਹ ਲਿਪਸਟਿਕਾਂ ਦੇ, ਤੇ ਇਹ ਜਦੋਂ ਸੁੱਕ ਜਾਂਦੀਆਂ ਜੀ ਤੇ ਆਪਾਂ ਨੂੰ ਫਿਰ ਇਹ ਸਿੱਟਣੀਆਂ ਹੀ ਪੈਂਦੀਆਂ। ਤੇ ਜਦੋਂ ਇਹ ਸੁੱਕ ਜਾਂਦੀਆਂ ਜੀ, ਇਹਨਾਂ ਦੇ ਵਿੱਚ ਪ੍ਰੋਡਕਟ ਕਾਫੀ ਪਿਆ ਹੁੰਦਾਗਾ ਤੇ ਆਪਾਂ ਨੂੰ ਐਂ ਲੱਗਦਾ ਵੀ ਇਹ ਸੁੱਕ ਗਈਆਂ ਤੇ ਖਤਮ ਹੋ ਗਈਆਂ। ਤੇ ਕਈ ਵਾਰ ਬਿਨਾਂ ਲਾਉਣ ਤੋਂ ਵੀ ਇਹ ਸੁੱਕ ਜਾਂਦੀਆਂ, ਜਦੋਂ ਆਪਾਂ ਇੱਕ ਦੋ ਵਾਰ ਵਰਤ ਕੇ ਇਹਨਾਂ ਨੂੰ ਰੱਖ ਦਿੰਨੇ ਆਂਗੇ ਤੇ ਜ਼ਿਆਦਾ ਟਾਈਮ ਪਈਆਂ ਰਹਿੰਦੀਆਂ, ਫਿਰ ਵੀ ਇਹ ਸੁੱਕ ਜਾਂਦੀਆਂ ਗਾ। ਤੇ ਆਪਾਂ ਜੀ ਇਹਨਾਂ ਨੂੰ ਐ ਸਿੱਟ ਦਿੰਨੇ ਆਂਗੇ ਵੀ ਸੁੱਕ ਗਈਆਂ ਇਹ, ਤੇ ਪਰ ਇਹ ਸੁੱਕੀਆਂ ਨਹੀਂ ਹੁੰਦੀਆਂ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਡਕਟ ਹੁੰਦਾ ਗਾ ਲਿਪਸਟਿਕਾਂ ਦੇ ਵਿੱਚ। ਜਿਵੇਂ ਇਹ ਲੱਗਦਾ ਜਿਵੇਂ ਵੀ ਖਤਮ ਹੋਈ ਪਈ ਹੁੰਦੀ ਆ, ਪਰ ਇਹਦੇ ਵਿੱਚ ਪ੍ਰੋਡਕਟ ਹੈਗਾ, ਹਜੇ ਲਿਪਸਟਿਕ ਹੈਗੀ ਹੈਗੀ। ਤੇ ਇਹ ਵੀ ਹੈ ਜਿਵੇਂ ਇਹਦੇ ਵਿੱਚ ਵੀ ਹਜੇ ਕਾਫੀ ਜ਼ਿਆਦਾ ਲਿਪਸਟਿਕ ਹੈਗੀ ਹੈ, ਜਿਵੇਂ ਇਹ ਕਾਫੀ ਸੋਹਣੇ ਕਲਰ ਆ ਲਿਪਸਟਿਕਾਂ ਦੇ ਤੇ ਆਪਣੇ ਫੇਵਰਟ ਕਲਰ ਹੈਗੇ। ਵੈਸੇ ਵੀ ਆਪਾਂ ਕੋਈ ਵੀ ਲਿਪਸਟਿਕ ਲੈਂਦੇ, ਜੋ ਆਪਾਂ ਨੂੰ ਪਸੰਦ ਹੁੰਦਾ ਕਲਰ, ਉਹੀ ਆਪਾਂ ਲੈਂਦੇ ਆ ਜੀ। ਤੇ ਜਿਹਦੇ ਕਾਰਨ ਜੀ ਆਪਾਂ ਨੂੰ ਉਹ ਸਿੱਟਣ ਨੂੰ ਛੇਤੀ ਜੀ ਵੀ ਨਹੀਂ ਕਰਦਾ ਜਦੋਂ ਉਹ ਸੁੱਕ ਜਾਂਦੀ ਹੈਗੀ, ਤੇ ਨਾਲੇ ਆਪਣੇ ਪੈਸੇ ਲੱਗੇ ਹੁੰਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਦੁਬਾਰਾ ਸਹੀ ਕਰਕੇ ਦਿਖਾਵਾਂਗੇ ਲਿਪਸਟਿਕਾਂ ਇਹ ਸੁੱਕੀਆਂ ਹੋਈਆਂ, ਤੇ ਇਹਨਾਂ ਨੂੰ ਆਪਾਂ ਸਿੱਟਣਾ ਨਹੀਂ ਹੈਗਾ ਜੀ। ਤੇ ਇਸ ਤਰੀਕੇ ਨਾਲ ਤੁਸੀਂ ਠੀਕ ਕਰ ਸਕਦੇ ਆ ਲਿਪਸਟਿਕਾਂ ਨੂੰ। ਤੇ ਚਲੋ ਜੀ, ਆਪਾਂ ਹੁਣ ਦਿਖਾਉਣੇ ਆ ਤੁਹਾਨੂੰ ਆਪਾਂ ਇਹ ਕਿਵੇਂ ਠੀਕ ਕਰਨੀਆਂ ਲਿਪਸਟਿਕਾਂ ਸੁੱਕੀਆਂ ਹੋਈਆਂ। ਤੇ ਹਾਂਜੀ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਲੈ ਲਈ ਸੁੱਕੀ ਹੋਈ ਲਿਪਸਟਿਕ, ਤੇ ਇਹ ਬਿਲਕੁਲ ਸੁੱਕੀ ਪਈ ਆ। ਇਸ ਤਰੀਕੇ ਨਾਲ ਵੇਖੋ, ਸੁੱਕ ਰਹੀ ਹੈਗੀ ਇਹ। ਤੇ ਹੁਣ ਜੇਕਰ ਆਪਾਂ ਇਹਨੂੰ ਠੀਕ ਕਰਨਾ ਤਾਂ ਇਸ ਤਰੀਕੇ ਨਾਲ ਤੁਸੀਂ ਥੋੜੀ ਬਹੁਤੀ ਇਹਦੇ ਵਿੱਚ ਇਹ ਜਿਵੇਂ ਆਪਣੇ ਘਰੇ ਪਈ ਹੁੰਦੀ ਹੈ ਲਿਪ ਬਾਮ ਵਗੈਰਾ, ਤੇ ਇਹ ਥੋੜੀ ਜਿਹੀ ਮਾਤਰਾ ਦੇ ਵਿੱਚ ਤੁਸੀਂ ਪਾ ਸਕਦੇ ਆਂਗੇ। ਜਿਵੇਂ ਇੰਨੀ ਕੁ ਮਾਤਰਾ ਦੇ ਵਿੱਚ ਆਪਾਂ ਪਾਉਣੀ ਹੋਵੇ, ਸਿਰਫ ਇੰਨੀ ਕੁ, ਇਹਦੇ ਨਾਲ ਵੀ ਇਹ ਤੁਸੀਂ ਠੀਕ ਕਰ ਸਕਦੇ ਆ ਜੀ। ਪਰ ਇਹਦੇ ਨਾਲ ਇੱਕ ਗੱਲ ਹੈਗੀ ਲਿਪ ਬਾਮ ਨਾਲ, ਜੇਕਰ ਆਪਾਂ ਲਿਪ ਬਾਮ ਇਹਦੇ ਵਿੱਚ ਪਾਵਾਂਗੇ ਲਿਪਸਟਿਕ ਵਿੱਚ, ਤਾਂ ਇਹ ਜਿਹੜਾ ਇਹਦੀ ਮੈਟ ਫਿਨਿਸ਼ ਹੁੰਦੀ ਹੈਗੀ, ਮੈਟ ਫਿਨਿਸ਼ ਖਰਾਬ ਹੋ ਜੂਗੀ ਤੇ ਇਹ ਲਿਕੁਇਡ ਫਾਰਮ ਜਿਹਾ ਹੋ ਜੂਗਾ ਔਰ ਤੇ ਆਇਲੀ ਆਇਲੀ ਜਿਹੀ ਹੋ ਜੂਗੀ ਇਹ ਲਿਪਸ ਤੇ ਲੱਗੀ ਹੋਈ। ਤੇ ਇਸ ਲਈ ਆਪਾਂ ਇਹ ਨਹੀਂ ਵਰਤਣਾ ਹੈਗਾ। ਤੇ ਜੇਕਰ ਤੁਸੀਂ ਲਿਪ ਬਾਮ ਵਾਲਾ ਵਰਤਣਾ ਹੀ ਤਰੀਕਾ, ਵੈਸੇ ਉਹ ਵੀ ਠੀਕ ਹੈਗਾ, ਉਹਦੇ ਨਾਲ ਵੀ ਲਿਪਸਟਿਕ ਸਹੀ ਹੋ ਜਾਂਦੀ ਹੈ। ਲਿਪ ਬਾਮ ਇਹਦੇ ਵਿੱਚ ਪਾ ਕੇ ਲਿਪਸਟਿਕ 'ਚ, ਤੇ ਉਹਨੂੰ ਬੁਰਸ਼ ਨੂੰ ਚੰਗੀ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਘੁਮਾ ਲਈਏ ਇਹਦੇ ਵਿੱਚ, ਲਿਪਸਟਿਕ ਦੇ ਵਿੱਚ। ਹੁਣ ਆਪਾਂ ਤੁਹਾਨੂੰ ਇਹ ਤਰੀਕਾ ਦੱਸਦੇ ਹਾਂ ਜਿਹੜਾ ਆਪਾਂ ਅੱਜ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਤੇ ਇੱਥੇ ਆਪਾਂ ਲੈ ਲਏ ਜੀ ਬਰਤਨ, ਤੇ ਇਹਦੇ ਵਿੱਚ ਆਪਾਂ ਪੂਰਾ ਗਰਮ ਪਾਣੀ ਲੈ ਲੈਣਾਗਾ। ਕਾਫੀ ਜ਼ਿਆਦਾ ਗਰਮ ਹੋਣਾ ਚਾਹੀਦਾ ਪਾਣੀ।
ਪੂਰਾ ਗਰਮ ਪਾਣੀ ਲੈ ਲਿਆ ਇੱਥੇ ਜੀ ਆਪਾਂ। ਤੇ ਹੁਣ ਜਿਹੜੀਆਂ ਆਪਣੀਆਂ ਸੁੱਕੀਆਂ ਹੋਈਆਂ ਲਿਪਸਟਿਕਾਂ, ਪਹਿਲਾਂ ਤੁਸੀਂ ਇਹ ਦੇਖ ਲੈਣਾ ਵੀ ਇਹਨਾਂ ਦੇ ਜਿਹੜੇ ਢੱਕਣ ਆਗੇ ਇਸ ਤਰੀਕੇ ਨਾਲ ਕੈਪ ਚੰਗੀ ਤਰ੍ਹਾਂ ਕੱਸ ਲੈਣੇ ਆ, ਤਾਂ ਕਿ ਲਿਪਸਟਿਕਾਂ ਦੇ ਵਿੱਚ ਇਹ ਪਾਣੀ ਨਾ ਜਾਵੇ। ਇਸ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਲਿਪਸਟਿਕਾਂ ਨੂੰ ਇਹਦੇ ਵਿੱਚ ਰੱਖ ਲਾਂਗੇ। ਇਹ ਦੋਨੋਂ ਲਿਪਸਟਿਕਾਂ ਸੁੱਕੀਆਂ ਹੋਈਆਂ ਹੋਈਆਂ ਤੇ ਇਹ ਵੀ ਲਿਪਸਟਿਕ ਹੈਗੀ ਹੈਗੀ, ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਇਸ ਤਰੀਕੇ ਨਾਲ। ਇਹ ਲਿਪਸਟਿਕ ਆਪਣੀਆਂ ਨਵੀਆਂ ਤੇ ਆਪਾਂ ਜਿਹੜੀਆਂ ਨਹੀਂ ਇਹ ਹੈਗੀਆਂ ਆਪਣੀਆਂ ਸੁੱਕੀਆਂ ਹੋਈਆਂ ਲਿਪਸਟਿਕਾਂ, ਇਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਉੱਪਰੋਂ ਇਹਨੂੰ ਢੱਕ ਦੇਣਾ ਜੀ 15 ਮਿੰਟ ਦੇ ਲਈ। 10-15 ਮਿੰਟ ਤੁਸੀਂ ਇਸੇ ਤਰ੍ਹਾਂ ਹੀ ਢੱਕ ਕੇ ਰੱਖਣਾ ਪੂਰੇ ਗਰਮ ਪਾਣੀ ਦੇ ਵਿੱਚ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਜੀ। ਲਓ ਜੀ, ਹੁਣ 15 ਮਿੰਟ ਹੋ ਗਏ ਤੇ ਆਪਾਂ ਤੁਹਾਨੂੰ ਲਿਪਸਟਿਕਾਂ ਦਿਖਾਉਣੇ ਆਂਗੇ ਖੋਲ ਕੇ। ਤੇ ਇਸ ਤਰੀਕੇ ਨਾਲ ਆਪਾਂ ਲਿਪਸਟਿਕ ਚੱਕ ਲਾਂਗੇ। ਤੇ ਹੁਣ ਆਪਾਂ ਪਹਿਲਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਲਾਂਗੇ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਲਿਪਸਟਿਕਾਂ ਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਘੁਮਾ ਲੈਣਾ ਜੀ। ਤੇ ਹੁਣ ਆਪਾਂ ਤੁਹਾਨੂੰ ਲਗਾ ਕੇ ਦਿਖਾਉਣੇ ਆ ਕਿੱਦਾਂ ਦੀ ਹੋਊਗੀ ਇਹ। ਇਹ ਵੇਖੋ, ਇਹ ਵੇਖੋ ਕਿੰਨੀ ਸੋਹਣੀ ਹੋ ਗਈ। ਤੇ ਪਹਿਲਾਂ ਇਹ ਬਿਲਕੁਲ ਸੁੱਕੀ ਪਈ ਸੀਗੀ ਤੇ ਹੁਣ ਇਹਦੇ ਵਿੱਚ ਜਿੰਨੀ ਕੁ ਲਿਪਸਟਿਕ ਸੀਗੀ ਤੇ ਇਸ ਤਰੀਕੇ ਨਾਲ ਇਹ ਵਧੀਆ ਹੋ ਗਈ। ਹੁਣ ਦੇਖੋ ਕਿੰਨੀ ਸੋਹਣੀ ਹੋ ਗਈ ਇਹ। ਦੂਜੀ ਲਿਪਸਟਿਕ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਦੇਖੋ ਜੀ, ਆਪਾਂ ਹੁਣ ਦੂਜੀ ਲਿਪਸਟਿਕ ਵੀ ਤੁਹਾਨੂੰ ਦਿਖਾਉਣੇ ਆਂਗੇ। ਤੇ ਦੇਖੋ ਕਿੰਨੀ ਵਧੀਆ ਹੋ ਗਈ ਇਹ। ਇਹ ਵੇਖੋ ਐਨ ਕਲੋਜ਼ ਤੋਂ ਬਹੁਤ ਹੀ ਸੋਹਣੀ ਹੋ ਗਈ ਇਹ ਵੀ ਲਿਪਸਟਿਕ। ਇਹ ਤਰੀਕਾ ਹੀ ਬਹੁਤ ਵਧੀਆ ਕੰਮ ਕਰਦਾ ਗਾ ਤੇ ਇਸ ਤਰੀਕੇ ਨਾਲ ਤੁਸੀਂ ਸੁੱਕੀਆਂ ਹੋਈਆਂ ਲਿਪਸਟਿਕਾਂ ਆਪਦੀਆਂ ਠੀਕ ਕਰ ਸਕਦੇ ਆ। ਇਹ ਵੇਖੋ ਸਾਰੀਆਂ ਲਿਪਸਟਿਕਾਂ ਕਿੰਨੀਆਂ ਸੋਹਣੀਆਂ ਹੋ ਗਈਆਂ ਤੇ ਪਹਿਲਾਂ ਸਾਰੀਆਂ ਸੁੱਕੀਆਂ ਵੀ ਸੀਗੀਆਂ ਇਹ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ, ਇਹ ਲਿਪਸਟਿਕਾਂ ਠੀਕ ਕਰਨ ਦੀ ਸੁੱਕੀਆਂ ਹੋਈਆਂ। ਤੇ ਤੁਸੀਂ ਵੀ ਇਹ ਤਰੀਕਾ ਇੱਕ ਵਾਰ ਜ਼ਰੂਰ ਵਰਤ ਕੇ ਵੇਖਣਾ ਜੀ। ਤੇ ਇੱਕ ਵਾਰ ਪਾਣੀ ਚੋਂ ਕੱਢ ਕੇ ਇਸ ਤਰੀਕੇ ਨਾਲ ਲਿਪਸਟਿਕ ਨੂੰ ਜ਼ਰੂਰ ਤੁਸੀਂ ਹਿਲਾਉਣਾ ਗਾ ਇਸ ਤਰੀਕੇ ਨਾਲ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।